ਐਂ ਖਿੱਚ ਕੇ ਇਧਰ ਨੂੰ ਲਾ ਲਾ ਤੂੰ ਪਾਲਾ ਥੱਕ ਨੂੰ ਪਾਲਾ ਗਿਆ।
ਚਾਲੂ ਗੁਰਵਿੰਦਰ ਸਾਹਿਬ।
ਲਓ ਜੀ, ਅੱਜ ਸਾਡਾ ਭਰਾ ਗੁਰਵਿੰਦਰ ਸ਼ਰਮਾ, ਜਿਹੜਾ ਕਿ ਜਿਹੜੀ ਅੱਜ ਕੱਲ੍ਹ ਤੁਹਾਨੂੰ ਪਤਾ ਬਾਈ ਵੀ ਧਰਤੀ ਹਰ ਵਕਤ ਜਿਹੜੇ ਸਾਡੇ ਕੁਦਰਤੀ ਜਿਹੜੇ ਪ੍ਰਾਣੀ ਆ ਹਨਾ, ਉਹ ਆਉਂਦੇ ਜਾਂਦੇ ਰਹਿੰਦੇ ਆ। ਅੱਜ ਕਰਮ ਵਾਲਿਆਂ ਸੀ ਵੀ ਸਾਡੇ ਵੀ ਆਇਆ। ਦੇਖੋ ਬਾਈ, ਕਾਲਾ ਕੋਬਰਾ, ਬਿਲਕੁਲ ਕਾਲਾ ਨਾਗ। ਉਹ ਦੇਖੋ, ਦੇਖਿਆ ਬਾਈ? ਦੇਖੋ ਕਿੰਨਾ ਗੌਰ ਨਾਲ।
ਵੱਧ ਕੇ ਮਾਰਦਾ ਹੁੰਦਾ ਇਹ।
ਕੁਛ ਨਹੀਂ ਮਾਰਦਾ। ਦੇਖ ਬਾਈ, ਪੂਰਾ ਐਨ ਸੁੱਖ ਨਾ ਕਹਿ ਲੋ ਵੀ। ਇੱਧਰ ਆ ਗਿਆ ਬਾਈ, ਇਸ ਪਾਸੇ ਆ ਗਿਆ, ਇਸ ਪਾਸੇ। ਦੇਖੋ ਜੀ, ਐਨ ਪੂਰਾ ਦੇਖੋ, ਦੇਖਿਓ ਬਾਈ ਗੌਰ ਨਾਲ। ਕਿਉਂ ਬਾਈ, ਦੀਂਦਾ ਨਹੀਂ? ਨਹੀਂ, ਐ ਮੂਹਰੋਂ ਨੱਪ ਲੈਣਾ ਨਾ ਮੈਂ ਸਰੀਰ ਹੀ।
ਨਾ ਨਾ ਨਾ, ਬਸ ਛੱਡ ਦੇ, ਛੱਡ ਦੇ।
ਜਿੰਨਾ ਚਿਰ ਉਹ ਕਹਿੰਦੇ ਨੇ ਉਹਨਾਂ ਚਿਰ ਕੋਈ ਪੰਗਾ ਨਾ ਲੈ। ਜੇ ਮੈਂ ਉਹਨੇ ਦੱਸਤਾ ਉਹਦਾ ਉਹ ਕਰ ਦਾਂਗੇ ਮੈਂ ਮਤ ਹੁਣ ਬਣਾ ਦੇ।
ਲਓ ਜੀ, ਦੇਖੋ ਬਾਈ, ਐ ਹੈ ਬਣ ਗਈ ਸੀ। ਲਓ ਜੀ ਭਰਾ, ਐਨ ਪੂਰਾ ਕਹਿ ਲਓ ਵੀ ਜਿਹੜਾ ਕਹਿੰਦੇ ਆ ਵੀ ਪਾਣੀ ਨਹੀਂ ਮੰਗਣ ਦਿੰਦਾ, ਉਹ ਚੀਜ਼ ਆ।
ਕਾਰੇ ਮਾਰਦਾ ਨਾ।
ਦੇਖਿਓ ਕਿਰਾ।
ਹਾਂਜੀ, ਇਹ ਹੈਗਾ ਸਪੈਕਟੀਕਲਡ ਕੋਬਰਾ ਬਾਈ ਜੀ, ਪਰਮ ਸੱਪ ਹੈ।
ਹਾਂਜੀ,
ਭਾਰਤ ਦੇ ਸਭ ਤੋਂ ਵੱਧ ਜ਼ਹਿਰੀਲੇ ਸੱਪਾਂ ਚੋਂ ਇੱਕ ਹੈ।
ਠੀਕ ਹੈ ਜੀ।
ਮੈਕਸਿਮਮ ਡੈਥ ਹੈ ਜਿਹੜੀਆਂ ਜਾਂ ਬੰਦੇ ਦੀਆਂ ਮੌਤਾਂ ਹੁੰਦੀਆਂ, ਉਹ ਇਸ ਸੱਪ ਨਾਲ ਹੁੰਦੀਆਂ।
ਹਾਂਜੀ, ਬਿਲਕੁਲ ਬਈ।
ਮਾੜਾ ਜਿਹਾ ਹੱਥ ਹਿਲਾ ਦਿੰਦਾ। ਨਾ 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 ਬਈ, ਡੰਡਾ ਨਹੀਂ ਲਾਉਣਾ, ਕੁਛ ਨਹੀਂ ਲਾਉਣਾ,
ਦੇਖਿਓ ਬਾਈ, ਦੇਖੋ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਕੈਮਰੇ ਦੇ ਮੂਹਰੇ ਨਾ ਆਵੇ। ਲਓ ਜੀ, ਸਪੈਕਟੀਕਲਡ ਕੋਬਰਾ ਬਾਈ ਜੀ, ਇਹ ਪਿੰਡ ਦੁੱਲੇਵਾਲਾ ਬਾਈ ਦਾ ਮੁਰਗੀ ਫਾਰਮ ਹੈ ਤੇ ਉੱਥੋਂ ਇਹ ਰੈਸਕਿਊ ਕੀਤਾ ਹੈ। ਵਧੀਆ ਗੱਲ ਹੈ, ਬਾਈ ਵਰਗਿਆਂ ਨੇ ਮਾਰਿਆ ਨਹੀਂ, ਕਹਿੰਦੇ ਨਹੀਂ ਤਾਂ ਯਾਰ ਮਾਰ ਦਿੰਨੇ ਆ, ਪਰ ਇਹਨਾਂ ਨੇ ਇਹਨੂੰ ਬਚਾਉਣ ਦੀ ਜਿਹੜੀ ਤਰਜੀਹ ਦਿੱਤੀ ਹੈ। ਸੋ ਜੀਓ ਔਰ ਜੀਨੇ ਦੋ। ਦੇਖੋ, ਮਾਰਨਾ ਕੋਈ ਜ਼ਰੂਰੀ ਨਹੀਂ, ਕਿਉਂਕਿ ਆ ਧਰਤੀ ਸਾਰੀ ਆ, ਖੇਤ ਇਹਨਾਂ ਦੇ ਆ, ਠੀਕ ਹੈ।
ਇਹਨਾਂ ਦੇ ਆ ਬਾਈ, ਬਿਲਕੁਲ।
ਆਪਾਂ ਖੇਤ 'ਚ ਘਰ ਪਾਇਆ ਤਾਂ ਹੁਣ ਇਹ ਜਾਣ ਵੀ ਕਿੱਥੇ?
ਹਾਂਜੀ, ਬਿਲਕੁਲ ਬਾਈ।
ਆਪਾਂ ਇਹਨਾਂ ਨੂੰ ਡਿਸਟਰਬ ਕੀਤਾ।
ਇੱਕ ਕੋਈ ਗੱਟਾ ਦਿਓ ਬਈ। ਆ ਝੋਲਾ ਵਿਹਲਾ ਕਰ ਓਏ,
ਹਾਂਜੀ, ਤੇਰੇ ਕੋਲ ਹੈ ਫੋਨ?
ਹਾਂ ਹੈ।
ਫੋਟੋ ਕਰ ਦੇ।
ਇਹਦੀ ਵਧੀਆ ਨਹੀਂ ਆਉਣੀ ਜਿਹਦੀ ਆਹ ਹੋਏਗਾ, ਇਹ ਤੇ ਲੈ ਲਾਂਗੇ ਬਾਈ ਤੇ ਸਾਰੀ ਠੰਡ ਕਰਾ ਲਾਂਗੇ।
ਇੱਕ ਮਿੰਟ, ਫੋਟੋ ਇਹ ਤੋਂ ਕਰ ਦੇ, ਇਹ ਤੇ ਕਰ ਦੇ।
ਐਂ ਤਾਂ ਕਰ ਦੂੰਗਾ।
ਬਾਈ ਵਾਲੇ ਤੋਂ ਕਰਦੇ ਨੇ, ਬਾਈ ਵਾਲੇ ਤੋਂ ਕਰਦੇ।
ਨਹੀਂ, ਇਹ ਤਾਂ ਵਧੀਆ, ਇਹ ਤੇ ਪੂਰੀ ਵਧੀਆ।
ਆਓ ਜੀ ਆਓ, ਐਂ ਤਾਂ ਬਹੁਤ ਵਧੀਆ ਹੋਊ, ਐਂ ਨਹੀਂ।
ਇਹਨੂੰ ਪਤਾ ਕੀ ਇਹ ਇਹ ਤਾਂ ਹੋਊਗਾ ਇਹਦਾ ਫਣ ਕਰ ਇਹਨੂੰ ਮਾੜਾ ਜਿਹਾ ਜਾਂ ਤਾਂ ਹੱਥ ਜਾਂ ਚੁੰਨੀ ਜੀ ਲੈ ਕੇ ਮਾੜਾ ਜਿਹਾ ਉਹ ਕਰੇਗਾ।
ਡਿਸਟਰਬ ਕਰਨਾ ਪੈਣਾ ਇਹਨੂੰ।
ਹਾਂ, ਇਹਨੂੰ ਆਕਰਸ਼ਿਤ ਕਰਨਾ ਪਊਗਾ। ਆ ਲਓ,
ਕਰ ਬਈ। ਹਾਂ ਝੋਟਿਆ,
ਜੂਨ ਆ ਗਈ।
ਹੁਣ ਕਰ। ਕਿਆ ਬਾਤ ਹੈ, ਬਹੁਤ ਹੈਰਾਨ ਕਰਾਈ ਤੂੰ, ਦਸ ਬਾਰਾਂ ਦਿਨਾਂ ਦਾ ਫਿਰਦਾ ਸੀ।